ਪੰਜਾਬ ਵਿੱਚ ਬੀਜੇਪੀ ਲੀਡਰਾਂ ਦਾ ਜਿੱਥੇ ਵੱਖ-ਵੱਖ ਤਰ੍ਹਾਂ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਅੱਜ Hoshiarpur ਦੇ ਹਲਕਾ ਸ਼ਾਮ ਚੁਰਾਸੀ ਵਿੱਚ ਬੀਜੇਪੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ।
ਪਰ ਪਰਖਣਾ ਬੇਵਕੂਫੀ ਹੁੰਦੀ ਆ ਜੀ।
ਸਰਕਾਰਾਂ ਹੁੰਦੀਆਂ ਤਾਂ ਸਾਰਿਆਂ ਨੇ ਕੰਮ ਲਏ ਆ।
ਜੇ ਤਾਂ ਸਾਡੀ ਕਿਸੇ ਨੇ ਸੁਣੀ ਹੋਵੇ ਫੇਰ ਤਾਂ ਸਪੋਰਟ ਕਰੀਏ, ਸਾਡੀ ਕਿਸੇ ਨੇ ਸੁਣੀ ਹੀ ਨਹੀਂ।
ਕਰੋ ਗੱਲ।
ਕੋਈ ਦਬਕਾ ਤੇ ਮਾਰਿਆ ਹੀ ਨਹੀਂ ਭਰਾਵਾ ਤੈਨੂੰ। ਮੈਂ ਕਿਹਾ ਤੈਨੂੰ ਦਬਕਾ ਮਾਰਿਆ ਹੀ ਨਹੀਂਗਾ, ਅਸੀਂ ਕਿਹਾ ਵੀ
ਅਸੀਂ ਤਾਂ ਕਹਿੰਦੇ ਗੱਲ ਕਰੋ।
ਤੁਹਾਡੀ ਸਰਕਾਰ ਨੇ ਸਾਡਾ ਸੱਤ ਸੌ ਕਿਸਾਨ ਕਿਉਂ ਮਾਰਿਆ ਜੀ?
ਗੱਲ ਕਰੋ।
ਸਾਨੂੰ ਜਵਾਬ ਦਿਓ।
ਦੇਖੋ, ਸਰਕਾਰ ਕੋਈ ਬੰਦਾ ਕੋਈ ਕਿਸੇ ਨੂੰ ਮਾਰ ਸਕਦਾ?
ਕਿਹਨ ਮਾਰਿਆ ਜੀ? ਪਾਕਿਸਤਾਨ ਚੋਂ ਆ ਕੇ ਮਾਰ ਗਿਆ?
ਨਹੀਂ ਨਹੀਂ, ਕਿਸੇ ਨੇ ਮਾਰਿਆ।
ਹੁਣ ਸ਼ੁਭ ਕਰਨ ਮਾਰਿਆ ਜੀ, ਹੁਣ ਉਹ ਵੀ ਪਾਕਿਸਤਾਨ ਚੋਂ ਮਾਰ ਗਿਆ।
ਉਹਦਾ ਕੇਸ ਹੈ ਹਰਿਆਣੇ ਇੱਧਰ ਕੋਰਟ ਦੇ।
ਕਿਸੇ ਦਾ ਬਣਿਆ ਹੀ ਕੁਛ ਨਹੀਂ ਜੀ, ਕੋਈ ਇਨਸਾਫ ਨਹੀਂ ਮਿਲਿਆ ਅੱਜ ਤੱਕ।
ਇਹ ਤੁਸੀਂ ਕੋਰਟ ਅੱਗੇ ਧਰਨਾ ਲਗਾ ਸਕਦੇ
ਲਖੀਮਪੁਰ ਖੀਰੀ ਦੇ ਬੀਬੀ ਜੀ,
ਲਖੀਮਪੁਰ ਖੀਰੀ ਦਾ ਕੀ ਹੋਇਆ ਜੀ?
ਕੋਰਟ ਦਾ ਫੈਸਲਾ ਹੈ, ਕੋਰਟ।
ਲਖੀਮਪੁਰ ਖੀਰੀ ਲਖੀਮ।
ਰਾਜੇਵਾਲ ਦੇ ਅਸੀਂ ਸਾਰੇ ਇੱਥੇ ਅਹੁਦੇਦਾਰ ਇਕੱਠੇ ਹੋਏ ਆ ਜੀ। ਸਾਨੂੰ ਅੱਜ ਪਤਾ ਲੱਗਾ ਸੀ ਕਿ ਬੀਜੇਪੀ ਦੇ ਕੈਂਡੀਡੇਟ ਅੱਜ ਸ਼ਾਮ ਚੁਰਾਸੀ ਦੇ ਵਿੱਚ ਆ ਰਹੇ ਆ, ਤੇ ਇਸ ਕਰਕੇ ਅਸੀਂ ਕਿਸਾਨ ਵੀਰ ਇੱਥੇ ਇਕੱਠੇ ਹੋਏ ਆ। ਅਸੀਂ ਕੁਝ ਸਾਡੇ ਦਸ ਸਵਾਲ ਸੀਗੇ, ਉਹ ਕਰਨੇ ਚਾਹੁੰਦੇ ਸੀ, ਪਰ ਪ੍ਰਸ਼ਾਸਨ ਸਾਨੂੰ ਗਾਂਹ ਨਹੀਂ ਜਾਣ ਦੇ ਦੇਣ ਰਿਹਾ। ਸਾਡੇ ਕੋਈ ਸਵਾਲ ਸੀਗੇ ਵੀ ਸਾਡਾ ਜਿਹੜਾ ਸੱਤ ਸੌ ਕਿਸਾਨ ਸ਼ਹੀਦ ਕੀਤਾ, ਸਾਡਾ ਅੱਠ ਸੌ ਟਰੈਕਟਰ ਤੋੜਿਆ ਦਿੱਲੀ ਦੀ ਰਾਜਧਾਨੀ ਦੇ ਵਿੱਚ ਜਾਣ ਤੋਂ, ਬੜੇ ਬੜੇ ਸੂਏ ਲਾਇਓ ਆ, ਸਾਡਾ ਨੌਜਵਾਨ ਸ਼ਹੀਦ ਕੀਤਾ। ਇਦਾਂ ਦੇ ਸਾਡੇ ਕਈ ਸਵਾਲ ਸੀਗੇ, ਪਰ ਸਾਨੂੰ ਪ੍ਰਸ਼ਾਸਨ ਅੱਗੇ ਨਹੀਂ ਦੇਣ ਜਾ ਰਿਹਾ। ਇਸ ਕਰਕੇ ਅਸੀਂ ਇੱਥੇ ਖੜ੍ਹ ਕੇ ਉਹਨਾਂ ਦੀ ਉਡੀਕ ਵੀ ਕਰਦੇ ਹਾਂ ਤਾਂ ਵਿਰੋਧਤਾ ਵੀ ਕਰ ਰਹੇ ਹਾਂ।